ਪੂਰੇ ਦੇਸ਼ ਭਰ ਵਿੱਚ ਬਾਈ ਜਨਵਰੀ ਨੂੰ ਜਿੱਥੇ ਧੁੰਮਾਂ ਵੇਖਣ ਨੂੰ ਮਿਲੀਆਂ, ਹਰ ਇੱਕ ਰਾਮ ਭਗਤ ਦੇ ਵੱਲੋਂ ਆਪਣੇ ਪੱਧਰ ਤੇ ਇਸ ਦਿਨ ਨੂੰ ਯਾਦਗਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਹੀ ਜੇਕਰ ਪਠਾਨਕੋਟ ਦੀ ਗੱਲ ਕਰੀਏ ਤਾਂ ਆਪਣੇ ਆਪ ਵਿੱਚ ਪਠਾਨਕੋਟ 'ਚ ਇਤਿਹਾਸ ਰਚ ਗਿਆ, ਕਿਉਂਕਿ ਇੱਥੇ ਇੱਕ ਹੀ ਦਿਨ 'ਚ ਬਾਰਾਂ ਬੱਚਿਆਂ ਨੇ ਜਨਮ ਲਿਆ, ਜਿਨ੍ਹਾਂ 'ਚੋਂ ਸੱਤ ਲੜਕੇ ਤੇ ਪੰਜ ਲੜਕੀਆਂ ਤੇ ਦੋ ਕੇਸ ਅਜਿਹੇ ਥਾਂ ਸਨ ਜਿਨ੍ਹਾਂ ਨੇ ਜਾਣਬੁੱਝ ਕੇ ਆਪਰੇਸ਼ਨ ਦੇ ਨਾਲ ਬੱਚੇ ਪੈਦਾ ਕਰਵਾਏ ਤਾਂ ਜੋ ਇਸ ਦਿਨ ਦੇ ਲਈ ਉਹ ਯਾਦਗਾਰ ਸਮਾਂ ਕੱਢ ਸਕਣ।
ਸੌ ਬਾਈ ਤਰੀਕ ਨੂੰ ਸਿਵਲ ਹਸਪਤਾਲ ਦੇ ਵਿੱਚ ਕਿੰਨੇ ਬੱਚਿਆਂ ਦਾ ਜਨਮ ਹੋਇਆ ਔਰ ਰੇਸ਼ੋ ਕੀ ਰਿਹਾ?
ਬਾਈ ਤਰੀਕ ਨੂੰ ਸਿਵਲ ਹਸਪੀਟਲ ਪਠਾਨਕੋਟ ਦੇ ਜੱਚਾ ਬੱਚਾ ਵਾਰਡ ਵਿੱਚ ਟੋਟਲ ਬਾਰਾਂ ਡਿਲੀਵਰੀਜ਼ ਹੋਈਆਂ ਹੈਗੀਆਂ, ਜਿਹਦੇ ਵਿੱਚੋਂ ਛੇ ਸਿਜ਼ੇਰੀਅਨ ਹੋਏ ਹੈਗੇ ਤੇ ਛੇ ਨਾਰਮਲ ਡਿਲੀਵਰੀਜ਼ ਹੋਈ ਹੈਗੀ। ਇਹਦੇ ਵਿੱਚੋਂ ਸੱਤ ਮੇਲ ਚਾਈਲਡ ਹੋਏ ਆ, ਮੁੰਡੇ ਹੋਏ ਆ, ਤੇ ਨਾਲ ਜਿਹੜੇ ਪੰਜ ਜਿਹੜੀਆਂ ਫੀਮੇਲ ਚਾਈਲਡ ਕੁੜੀਆਂ ਹੋਈਆਂ।
ਸਰ, ਕੋਈ ਇੱਦਾਂ ਦਾ ਕੇਸ ਵੀ ਸਾਹਮਣੇ ਆਇਆ ਕਿ ਅ, ਕਿਸੇ ਨੇ ਟਾਈਮ ਪੂਰਾ ਹੋਣ ਤੋਂ ਪਹਿਲੇ ਸਿਜ਼ੇਰੀਅਨ ਕਰਾਇਆ?
ਇਹ ਅ, ਆਇਆ ਹੈਗਾ ਹੈ ਵੀ ਜੇ ਦੋ ਕੇਸ ਸ਼ਾਇਦ ਇਹ ਆਏ ਹੈਗੇ ਜਿਨ੍ਹਾਂ ਦਾ ਟਾਈਮ ਹਜੇ ਸੀਗਾ ਤੇ ਉਹਨਾਂ ਨੇ ਆਪਰੇਸ਼ਨ ਲਈ ਆਪਟ ਕੀਤਾ।
ਪੂਰੇ ਦੇਸ਼ ਭਰ ਵਿੱਚ ਬਾਈ ਜਨਵਰੀ ਨੂੰ ਜਿੱਥੇ ਧੁੰਮਾਂ ਵੇਖਣ ਨੂੰ ਮਿਲੀਆਂ, ਹਰ ਇੱਕ ਰਾਮ ਭਗਤ ਦੇ ਵੱਲੋਂ ਆਪਣੇ ਪੱਧਰ ਤੇ ਇਸ ਦਿਨ ਨੂੰ ਯਾਦਗਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਹੀ ਜੇਕਰ ਪਠਾਨਕੋਟ ਦੀ ਗੱਲ ਕਰੀਏ ਤਾਂ ਆਪਣੇ ਆਪ ਵਿੱਚ ਪਠਾਨਕੋਟ 'ਚ ਇਤਿਹਾਸ ਰਚ ਗਿਆ, ਕਿਉਂਕਿ ਇੱਥੇ ਇੱਕ ਹੀ ਦਿਨ 'ਚ ਬਾਰਾਂ ਬੱਚਿਆਂ ਨੇ ਜਨਮ ਲਿਆ, ਜਿਨ੍ਹਾਂ 'ਚੋਂ ਸੱਤ ਲੜਕੇ ਤੇ ਪੰਜ ਲੜਕੀਆਂ ਤੇ ਦੋ ਕੇਸ ਅਜਿਹੇ ਥਾਂ ਸਨ ਜਿਨ੍ਹਾਂ ਨੇ ਜਾਣਬੁੱਝ ਕੇ ਆਪਰੇਸ਼ਨ ਦੇ ਨਾਲ ਬੱਚੇ ਪੈਦਾ ਕਰਵਾਏ ਤਾਂ ਜੋ ਇਸ ਦਿਨ ਦੇ ਲਈ ਉਹ ਯਾਦਗਾਰ ਸਮਾਂ ਕੱਢ ਸਕਣ।
ਸੌ ਬਾਈ ਤਰੀਕ ਨੂੰ ਸਿਵਲ ਹਸਪਤਾਲ ਦੇ ਵਿੱਚ ਕਿੰਨੇ ਬੱਚਿਆਂ ਦਾ ਜਨਮ ਹੋਇਆ ਔਰ ਰੇਸ਼ੋ ਕੀ ਰਿਹਾ?
ਬਾਈ ਤਰੀਕ ਨੂੰ ਸਿਵਲ ਹਸਪੀਟਲ ਪਠਾਨਕੋਟ ਦੇ ਜੱਚਾ ਬੱਚਾ ਵਾਰਡ ਵਿੱਚ ਟੋਟਲ ਬਾਰਾਂ ਡਿਲੀਵਰੀਜ਼ ਹੋਈਆਂ ਹੈਗੀਆਂ, ਜਿਹਦੇ ਵਿੱਚੋਂ ਛੇ ਸਿਜ਼ੇਰੀਅਨ ਹੋਏ ਹੈਗੇ ਤੇ ਛੇ ਨਾਰਮਲ ਡਿਲੀਵਰੀਜ਼ ਹੋਈ ਹੈਗੀ। ਇਹਦੇ ਵਿੱਚੋਂ ਸੱਤ ਮੇਲ ਚਾਈਲਡ ਹੋਏ ਆ, ਮੁੰਡੇ ਹੋਏ ਆ, ਤੇ ਨਾਲ ਜਿਹੜੇ ਪੰਜ ਜਿਹੜੀਆਂ ਫੀਮੇਲ ਚਾਈਲਡ ਕੁੜੀਆਂ ਹੋਈਆਂ।
ਸਰ, ਕੋਈ ਇੱਦਾਂ ਦਾ ਕੇਸ ਵੀ ਸਾਹਮਣੇ ਆਇਆ ਕਿ ਅ, ਕਿਸੇ ਨੇ ਟਾਈਮ ਪੂਰਾ ਹੋਣ ਤੋਂ ਪਹਿਲੇ ਸਿਜ਼ੇਰੀਅਨ ਕਰਾਇਆ?
ਇਹ ਅ, ਆਇਆ ਹੈਗਾ ਹੈ ਵੀ ਜੇ ਦੋ ਕੇਸ ਸ਼ਾਇਦ ਇਹ ਆਏ ਹੈਗੇ ਜਿਨ੍ਹਾਂ ਦਾ ਟਾਈਮ ਹਜੇ ਸੀਗਾ ਤੇ ਉਹਨਾਂ ਨੇ ਆਪਰੇਸ਼ਨ ਲਈ ਆਪਟ ਕੀਤਾ।
ਪੂਰੇ ਦੇਸ਼ ਭਰ ਵਿੱਚ ਬਾਈ ਜਨਵਰੀ ਨੂੰ ਜਿੱਥੇ ਧੁੰਮਾਂ ਵੇਖਣ ਨੂੰ ਮਿਲੀਆਂ, ਹਰ ਇੱਕ ਰਾਮ ਭਗਤ ਦੇ ਵੱਲੋਂ ਆਪਣੇ ਪੱਧਰ ਤੇ ਇਸ ਦਿਨ ਨੂੰ ਯਾਦਗਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਹੀ ਜੇਕਰ ਪਠਾਨਕੋਟ ਦੀ ਗੱਲ ਕਰੀਏ ਤਾਂ ਆਪਣੇ ਆਪ ਵਿੱਚ ਪਠਾਨਕੋਟ 'ਚ ਇਤਿਹਾਸ ਰਚ ਗਿਆ, ਕਿਉਂਕਿ ਇੱਥੇ ਇੱਕ ਹੀ ਦਿਨ 'ਚ ਬਾਰਾਂ ਬੱਚਿਆਂ ਨੇ ਜਨਮ ਲਿਆ, ਜਿਨ੍ਹਾਂ 'ਚੋਂ ਸੱਤ ਲੜਕੇ ਤੇ ਪੰਜ ਲੜਕੀਆਂ ਤੇ ਦੋ ਕੇਸ ਅਜਿਹੇ ਥਾਂ ਸਨ ਜਿਨ੍ਹਾਂ ਨੇ ਜਾਣਬੁੱਝ ਕੇ ਆਪਰੇਸ਼ਨ ਦੇ ਨਾਲ ਬੱਚੇ ਪੈਦਾ ਕਰਵਾਏ ਤਾਂ ਜੋ ਇਸ ਦਿਨ ਦੇ ਲਈ ਉਹ ਯਾਦਗਾਰ ਸਮਾਂ ਕੱਢ ਸਕਣ।
ਸੌ ਬਾਈ ਤਰੀਕ ਨੂੰ ਸਿਵਲ ਹਸਪਤਾਲ ਦੇ ਵਿੱਚ ਕਿੰਨੇ ਬੱਚਿਆਂ ਦਾ ਜਨਮ ਹੋਇਆ ਔਰ ਰੇਸ਼ੋ ਕੀ ਰਿਹਾ?
ਬਾਈ ਤਰੀਕ ਨੂੰ ਸਿਵਲ ਹਸਪੀਟਲ ਪਠਾਨਕੋਟ ਦੇ ਜੱਚਾ ਬੱਚਾ ਵਾਰਡ ਵਿੱਚ ਟੋਟਲ ਬਾਰਾਂ ਡਿਲੀਵਰੀਜ਼ ਹੋਈਆਂ ਹੈਗੀਆਂ, ਜਿਹਦੇ ਵਿੱਚੋਂ ਛੇ ਸਿਜ਼ੇਰੀਅਨ ਹੋਏ ਹੈਗੇ ਤੇ ਛੇ ਨਾਰਮਲ ਡਿਲੀਵਰੀਜ਼ ਹੋਈ ਹੈਗੀ। ਇਹਦੇ ਵਿੱਚੋਂ ਸੱਤ ਮੇਲ ਚਾਈਲਡ ਹੋਏ ਆ, ਮੁੰਡੇ ਹੋਏ ਆ, ਤੇ ਨਾਲ ਜਿਹੜੇ ਪੰਜ ਜਿਹੜੀਆਂ ਫੀਮੇਲ ਚਾਈਲਡ ਕੁੜੀਆਂ ਹੋਈਆਂ।
ਸਰ, ਕੋਈ ਇੱਦਾਂ ਦਾ ਕੇਸ ਵੀ ਸਾਹਮਣੇ ਆਇਆ ਕਿ ਅ, ਕਿਸੇ ਨੇ ਟਾਈਮ ਪੂਰਾ ਹੋਣ ਤੋਂ ਪਹਿਲੇ ਸਿਜ਼ੇਰੀਅਨ ਕਰਾਇਆ?
ਇਹ ਅ, ਆਇਆ ਹੈਗਾ ਹੈ ਵੀ ਜੇ ਦੋ ਕੇਸ ਸ਼ਾਇਦ ਇਹ ਆਏ ਹੈਗੇ ਜਿਨ੍ਹਾਂ ਦਾ ਟਾਈਮ ਹਜੇ ਸੀਗਾ ਤੇ ਉਹਨਾਂ ਨੇ ਆਪਰੇਸ਼ਨ ਲਈ ਆਪਟ ਕੀਤਾ।